ਆਹ ਦੇਖੋ ਜੀ, ਇਹ ਸਭ ਹੈ ਜੀ, ਆਪਣੇ ਤਾਂ ਇਹ ਆਉਂਦੇ ਨਹੀਂ ਹੈਗਾ ਹੈ।
ਆ ਹਾਂ, ਸਹੀ ਗੱਲ ਆ। ਜਿਹੜਾ ਸਾਈਜ਼ ਆ ਨਾ ਪਿਆਜ਼ ਦਾ ਹੈ।
ਸਾਈਜ਼ ਦੇਖੋ ਕਿੱਡਾ, ਹਾਂਜੀ, ਕਿੱਡਾ ਵੱਡਾ ਸਾਈਜ਼ ਹੈ ਨਾ।
ਹਾਂਜੀ ਹਾਂਜੀ। ਤੇ ਆਲੂ ਵੀ ਦਿਖਾਇਓ ਜੀ।
ਹਾਂ, ਆਲੂ ਆਲੂ ਦੇਖੋ। ਆਪਾਂ ਕਹਿੰਦੇ ਵੀ ਆਪਣੇ ਵਾਲੀ ਤਕੜੀ ਚੀਜ਼ ਹੈਗੀ, ਪਾਕਿਸਤਾਨ ਉਹ ਹੈ ਜਾਂ ਐਂ ਨਹੀਂ ਉਹ ਹੈ ਨਾ।
ਬਿਲਕੁਲ,
ਆਹ ਦੇਖੋ ਚੀਜ਼ਾਂ, ਬ੍ਰਾਂਡ ਦੇਖੋ ਚੀਜ਼ ਦਾ, ਲਸਣ ਦੇਖੋ।
ਆਲੂ ਦਾ ਸਾਈਜ਼ ਦੇਖੋ। ਤੇ ਇੱਧਰ ਮੇਰੀਆਂ ਮਾਤਾਵਾਂ ਬੈਠੀਆਂ ਨੇਗੀਆਂ ਤੇ ਇੱਧਰ ਅੰਕਲ ਬੈਠੇ ਆ। ਆਜੋ ਆਪਾਂ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਵਾਉਣੇ ਆ। ਆਓ ਜੀ। Satnam ਵਾਹਿਗੁਰੂ, ਸਤਨਾਮ। ਬਾਈ ਪੰਜਾਬੀ ਜਿੱਥੇ ਵੀ ਜਾਂਦੇ ਆ ਉੱਥੇ ਮਹਿਫਲਾਂ ਲਾਉਂਦੇ ਆ। ਲੰਗਰ 'ਚ ਜਾ ਕੇ ਦੇਖੋ ਕਿੰਨੀ ਸੇਵਾ ਕਰ ਰਹੇ ਨੇ ਤਨ ਮਨ ਧਨ ਨਾਲ, ਹਨਾ? ਜਿਵੇਂ ਹੀ ਹੁੰਦੀ ਆ, ਲੋਕ ਮਾਇਆ ਵੀ ਪਾ ਰਹੇ ਨੇ ਤੇ ਆਪਣੀ ਸੇਵਾ ਵੀ ਕਰ ਰਹੇ ਨੇ। ਤੇ ਆਪਾਂ ਤੁਹਾਨੂੰ ਮਾਈ ਨਾਲ ਮਿਲਾਉਂਦੇ ਆ। ਆਓ ਜੀ ਮਾਈ ਬੈਠੇ। ਮਾਤਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਜੀ?
ਅਸੀਂ ਪਟਿਆਲੇ ਜ਼ਿਲ੍ਹੇ ਤੋਂ ਆਏ।
ਬਟਾਲਾ ਜ਼ਿਲ੍ਹਾ, ਪਟਿਆਲਾ, ਸਾਡੇ ਇਲਾਕੇ ਦੀ ਹੋ ਫਿਰ ਨਾ।
ਪਟਿਆਲਾ, ਪਟਿਆਲਾ। ਹਾਂਜੀ ਹਾਂਜੀ ਹਾਂਜੀ, ਪਟਿਆਲੇ ਤੋਂ।
ਤੇ ਤੁਸੀਂ ਪਹਿਲਾਂ ਵੀ ਆਏ ਕਿ ਪਹਿਲੀ ਵਾਰ ਆਏ ਜੀ?
ਨਹੀਂ, ਪਹਿਲੀ ਵਾਰ ਆਏ ਸੀ।
ਪਹਿਲੀ ਵਾਰ ਆਏ ਹੋ।
ਹਾਂਜੀ ਹਾਂਜੀ।
ਤੁਹਾਨੂੰ ਇੱਥੇ ਆ ਕੇ ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗਾ ਜੀ, ਬਹੁਤ ਅੱਛਾ ਲੱਗਾ।
ਤੁਹਾਨੂੰ ਮਨ ਦੇ ਵਿੱਚ ਕੁਝ ਜਦੋਂ ਆਪਾਂ ਜਾਣਾ ਹੁੰਦਾ ਨਾ ਵੀ ਖੁਸ਼ੀ, ਕਿੰਨੀ ਕੁ ਖੁਸ਼ੀ ਸੀ?
ਬਹੁਤ ਜ਼ਿਆਦਾ ਖੁਸ਼ੀ।
ਠੀਕ ਹੈ ਜੀ।
ਪਰ ਵੀ ਲਗਾ ਸਾਡਾ ਵੀਜ਼ਾ, ਪਰ ਵੀ ਲਾਇਆ ਸੀ ਅਸੀਂ, ਪਰ ਲੱਗਿਆ ਨਹੀਂ ਨਾ ਜੀ, ਲੱਗਿਆ ਨਹੀਂ ਪਿਛਲੇ ਸਾਲ।
ਅੱਛਾ ਜੀ। ਪਿਛਲੇ ਸਾਲ ਲੱਗਿਆ ਨਹੀਂ ਹੈਗਾ। ਇਸ ਵਾਰ ਪਰਮਾਤਮਾ ਨੇ ਕਿਰਪਾ ਕੀਤੀ ਇਸ ਵਾਰ।
ਹੁਣ ਸਰ ਕਿਰਪਾ ਕੀਤੀ ਹੈ, ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਜ਼ਿਆਦਾ।
ਠੀਕ ਹੈ ਜੀ।
ਜਾਣ ਨੂੰ ਵੀ ਜੀ ਨਹੀਂ ਕਰਦਾ ਇੱਧਰੋਂ ਵੀ ਇੱਥੇ ਮਹਾਰਾਜ ਸਾਨੂੰ ਕੋਈ ਚਰਨਾਂ ਚ ਲਵਾ ਦੇਵੇ।
ਅੱਛਾ ਜੀ। ਜਿੱਥੇ ਆਪਣੇ ਪੰਜਾਬੀ ਜਾਂਦੇ ਆ ਵੀ ਮਤਲਬ ਕਿ ਰੰਗ ਭਾਗ ਲਾ ਦਿੰਦੇ ਆ।
ਹਾਂਜੀ, ਰੰਗ ਭਾਗ ਲੱਗ ਰਿਹਾ। ਹਾਂਜੀ ਹਾਂਜੀ ਹਾਂਜੀ,
ਸੇਵਾ ਦੇਖੋ ਕਿੰਨੀ ਚੱਲ ਰਹੀ ਆ। ਆ ਮਾਈਆਂ ਸਾਰੀਆਂ ਸੇਵਾ ਕਰ ਰਹੀਆਂ ਨੇ ਬਾਈ। ਵੈਸੇ ਲੋਕਾਂ ਦੇ ਸਰਦਾ ਇੱਧਰ ਵੀ ਬਹੁਤ ਆ ਜੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਥੋੜੀ ਜ਼ਿਆਦਾ।
ਜਿਵੇਂ ਆਪਾਂ ਕਹਿੰਦੇ ਵੀ ਆਪਣੇ ਕੇਸਧਾਰੀ ਆ ਸਿੱਖਾਂ, ਪਰ ਇਹਨਾਂ ਦੇ ਕੇਸਧਾਰੀ ਨਹੀਂ ਕਹਿ ਸਕਦੇ, ਜਿਵੇਂ ਹਿੰਦੂ ਧਰਮ ਮੁਸਲਮਾਨ ਨੇ, ਸਰਦਾ ਮਤਲਬ ਆਪਾਂ ਤੋਂ ਵੱਧ ਹੈ ਇਹਨਾਂ 'ਚ।
ਨਹੀਂ, ਸ਼ਰਧਾ ਹੈ ਜੀ, ਪਿਆਰ ਬਹੁਤ, ਪਿਆਰ ਚਾਹੁੰਦੇ ਬਹੁਤ ਨੇ। ਹਾਂਜੀ ਹਾਂਜੀ, ਆਪਣੇ ਚਾਹੁੰਦੇ ਹੈ, ਚਾਹੁੰਦੇ ਆਪਾਂ ਨੂੰ।
ਚਾਹੁੰਦੇ ਆ ਲੋਕ, ਪਿਆਰ ਕਰਦੇ ਆਪਾਂ ਨੂੰ ਨਾ।
ਹਾਂਜੀ, ਚਾਹੁੰਦੇ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਪਿਆਰ ਦਿੰਦੇ ਨੇ।
ਆਪਣੇ ਗੁਰੂ ਨਾਨਕ ਦੇਵ ਨੇ ਸਿਖਾਇਆ ਹੀ ਇਹ ਆ, ਹਨਾ?
ਹਾਂਜੀ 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 ਹਾਂਜੀ।
ਬਿਲਕੁਲ। ਲਓ ਜੀ, ਆਹ ਲੰਗਰ ਦੇ ਵਿੱਚ ਜਿਹੜਾ ਸ਼ਾਮ ਨੂੰ ਤਿਆਰ ਹੋਣਾ, ਮਾਈਆਂ ਇੱਧਰ ਸੇਵਾ ਕਰ ਰਹੀਆਂ ਨੇ।